ਗਈ ਸੀਗੀ ਕਿ ਕੀ ਕੀ ਮਸਲੇ ਡਿਸਕਸ ਹੋਏ ਔਰ ਕਿਹਨਾਂ ਕਿਹਨਾਂ ਮੁੱਦਿਆਂ ਦੇ ਉੱਤੇ ਗੱਲਬਾਤ ਜਿਹੜੀ ਕੀਤੀ ਗਈ?
ਦੇਖੋ ਜੀ, ਅੱਜ ਦੀ ਮੀਟਿੰਗ ਜਿਹੜੀ ਰੱਖੀ ਗਈ ਸੀ ਨਾ, ਸਾਨੂੰ ਨਾ ਇੱਕ ਬੜੇ ਸਾਲਾਂ ਤੋਂ ਇੱਕ ਮੁਸ਼ਕਲ ਆ ਰਹੀ ਬਹੁਤ ਜ਼ਿਆਦਾ ਕਿ ਕੋਈ ਬੰਦਾ ਗੁੰਮਨਾਮ ਚਿੱਠੀ ਜਾਂ ਨਕਲੀ ਆਈਡੀ ਬਣਾ ਕੇ ਕਿਸੇ ਨਾ ਕਿਸੇ ਨਾਂ 'ਤੇ ਕਿਸੇ ਦੀ ਸ਼ਿਕਾਇਤ ਪਾ ਦਿੰਦਾ। ਉਹਦੇ ਵਿੱਚ ਸਾਡੇ ਸਾਰੇ ਮੈਂਬਰ ਸਾਹਿਬਾਨ ਦੀ ਛਵੀ ਜਿਹੜੀ ਉਹ ਖਰਾਬ ਹੁੰਦੀ ਹੈ ਕਿ ਇੱਕ ਦੂਜੇ ਤੋਂ ਸ਼ੱਕ ਤੇ ਨਿਗਾਹ ਨਾਲ ਵੇਖਿਆ ਜਾਂਦਾ। ਅਸੀਂ ਉਹਨਾਂ ਨੂੰ ਇਹੋ ਹੀ ਰਿਕੁਐਸਟ ਕੀਤੀ ਕਿ ਅਸੀਂ ਤੁਹਾਨੂੰ ਉਹ ਜਿਹੜੀਆਂ ਆਈਡੀ ਤੋਂ ਸ਼ਿਕਾਇਤਾਂ ਪਈਆਂ ਉਹ ਦਿੰਦੇ ਹਾਂ ਅਤੇ ਇਹ ਬੰਦਾ ਟਰੇਸ ਕੀਤਾ ਜਾਏ ਅਤੇ ਉਹਨੂੰ ਨੰਗਾ ਕੀਤਾ ਜਾਏ। ਦੂਸਰਾ ਕੋਈ ਅਸੀਂ ਉਹਨਾਂ ਨੂੰ ਰਸਤਿਆਂ ਬਾਰੇ ਕਿਹਾ, ਉਹਨਾਂ ਸਾਨੂੰ ਇਹ ਵਿਸ਼ਵਾਸ ਦਵਾਇਆ ਕਿ ਮੈਂ ਛੇਤੀ ਸੈਕਟਰੀ ਸਾਹਿਬਾਨ ਨਾਲ ਮੀਟਿੰਗ ਕਰਕੇ ਪੰਜ ਚਾਰ ਬੰਦੇ ਆਪਣੇ ਦੇ ਦਾਂਗਾ, ਕੋਈ ਮੰਡੀ ਬੋਰਡ ਦੇ ਬੰਦੇ, ਤੇ ਤੁਹਾਡੀ ਇਹ ਜਿਹੜੀ ਸਮੱਸਿਆ ਇਹ ਜਲਦੀ ਹੱਲ ਕਰਾਂਗਾ।
ਹੋਰ ਇੱਕ ਚੌਂਕੀ ਦੀ ਜਿਹੜੀ ਸਮੱਸਿਆ ਕਹੀ ਜਾ ਰਹੀ ਹੈ ਜੀ?
ਚੌਂਕੀ ਉਹਨਾਂ ਨੂੰ ਕਹੀ ਹੈ, ਉਹ ਕਹਿੰਦੇ ਨੇ ਚੌਂਕੀ ਤੇ ਮੈਂ ਕਮਿਸ਼ਨਰ ਸਾਹਿਬ ਨਾਲ ਗੱਲ ਕਰਾਂਗਾ, ਪਰ ਥੋੜ੍ਹਾ ਜਿਹਾ ਪ੍ਰੋਸੀਜਰ ਲੰਮਾ ਵਾ। ਓਨਾ ਚਿਰ ਉਹਨਾਂ ਨੇ ਸਾਡੇ ਦੋ ਪੀਸੀਆਰ ਦੀਆਂ ਗੱਡੀਆਂ ਲਾਤੀਆਂ, ਇੱਕ ਸਵੇਰੇ ਤੇ ਇੱਕ ਰਾਤ, ਜਿਹੜੀਆਂ ਮੰਡੀ ਦੇ ਵਿੱਚ ਹੀ ਰਹਿਣ।
ਠੀਕ ਹੈ। ਮੰਡੀ ਦੇ ਵਿੱਚ ਪੁਲਿਸ ਮੀਟਿੰਗ ਹੋਈ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਔਰ ਕੀ ਕੀ ਪ੍ਰੋਬਲਮਸ ਜਿਹੜੀਆਂ ਨੇ ਉਹਨਾਂ ਨੇ ਡਿਸਕਸ ਕੀਤੀਆਂ ਗਈਆਂ?
ਮੈਂ ਇੰਦਰਵੀਰ ਸਿੰਘ ਬਿੱਲਾ, ਪ੍ਰੈਸ ਸਕੱਤਰ, ਫਰੂਟ ਐਂਡ ਵੈਜ ਮਰਚੈਂਟ ਐਸੋਸੀਏਸ਼ਨ। ਅੱਜ ਸਾਹਿਬ ਬਹਾਦਰ ਆਏ ਸੀ, ਅਸੀਂ ਉਹਨਾਂ ਨੂੰ ਜਿਹੜੀਆਂ ਸਾਡੀਆਂ ਮੁਸ਼ਕਲਾਂ, ਜਿਹੜੀਆਂ ਮੇਨ ਮੁਸ਼ਕਲਾਂ ਉਹ ਦੱਸੀਆਂ। ਇੱਕ ਤੇ ਸਭ ਤੋਂ ਵੱਡੀ ਮੁਸ਼ਕਲ ਇਹ ਆ ਵੀ ਸ਼ਾਮਾਂ ਨੂੰ 6 ਵਜੇ ਤੋਂ ਬਾਅਦ ਇੱਥੇ ਨਾ ਮਕਬੂਲਪੁਰ ਤੋਂ ਕੋਈ ਲਟਕੀਆਂ 8-10 ਆ, ਨਾਲ ਉਹਨਾਂ ਨੇ 10-12 ਲਟਕੇ ਵੀ ਆ ਜਿਹੜੇ ਆਂਦੇ ਆ, ਉਹ ਪਿੱਛੇ ਤੁਸੀਂ ਪੰਜਾਬੀ 'ਚ ਗੱਲ ਉਹ ਤੇ ਗਸਤੀ ਪੁਣਾ ਕਰਦੇ ਆ, ਉਹੋ ਹੀ ਆਣ ਕੇ ਇੱਥੇ ਲੁੱਟਾਂ ਖੋਹਾਂ ਕਰਦੇ ਆ। ਉਹ ਡਰਾਈਵਰਾਂ ਡਰੂਵਰਾਂ ਉੱਧਰ ਲੈ ਜਾਂਦੇ ਆ, ਮੁੜ ਕੇ ਉਹਨਾਂ ਕੋਲ ਪੈਸੇ ਪੂਸੇ ਖੋਹ ਲੈਂਦੇ ਆ। ਰਾਤ ਨੂੰ ਜਦੋਂ ਪੱਲੇਦਾਰ ਕੋਈ ਸੱਜੇ ਖੱਬੇ ਇਕੱਲਾ ਜਾਂਦਾ, ਉਹਨਾਂ ਨੂੰ ਪ੍ਰੋਬਲਮ ਬਹੁਤ ਕਰਦੇ ਆ। ਅਸੀਂ ਉਹਦੇ ਵਾਸਤੇ ਕਿਹਾ। ਇੱਕ ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਆ ਕਿ ਜਿਹੜੇ ਰਸਤੇ ਸਾਡੇ ਰੁਕੇ ਆ, ਸੜਕ ਮੰਡੀ ਦੇ ਵਿੱਚ ਤੁਸੀਂ ਲੰਘਣ ਵਾਸਤੇ ਗਾਹਕ ਉੱਥੇ ਲੰਘਿਆ ਨਹੀਂ ਜਾਂਦਾ। ਅਸੀਂ ਇਹ ਨਹੀਂ ਕਹਿੰਦੇ ਅਸੀਂ ਇਹਨਾਂ ਨੂੰ ਕਹਿੰਦੇ ਵੀ ਇੱਕ ਜਗ੍ਹਾ ਇਹਨਾਂ ਨੂੰ ਬਿਠਾਇਆ ਜਾਵੇ, ਰਸਤੇ ਖਾਲੀ ਹੋਣ, ਇਹ ਵੀ ਆਪਣਾ ਰੁਜ਼ਗਾਰ ਕਰਨ ਤੇ ਮੰਡੀ 'ਚ ਰਸ਼ ਵੀ ਨਾ ਪਵੇ। ਇੱਕ ਉਹਨਾਂ ਨੂੰ ਇਹ ਬੇਨਤੀ ਕੀਤੀ ਕਿ ਜੇ ਮੰਡੀ 'ਚ ਸਾਨੂੰ ਇੱਕ ਚੌਂਕੀ ਦੇ ਦਿੱਤੀ ਜਾਵੇ, ਉਹਦੇ ਨਾਲ ਥੋੜ੍ਹਾ ਜਿਹੜਾ ਰਸਤੇ ਵਗੈਰਾ ਰੁਕਦੇ ਆ, ਕਿਉਂਕਿ ਜ਼ਿਮੀਂਦਾਰਾ ਕੰਮ ਹੈ, ਜਿੱਥੇ ਜੀ ਕਰਦਾ ਰੋਕ ਕੇ ਖਲੋ ਜਾਂਦੇ ਆ। ਸਾਡੇ ਕਹਿਣ ਨਾਲੋਂ ਜਦੋਂ ਕੋਈ ਅਫਸਰ ਜਾਂ ਕੋਈ ਮੁਲਾਜ਼ਮ ਕਹਿਣਗੇ ਨਾ ਵੀ ਇੱਧਰ ਲਾਈਨ 'ਚ ਰੁਕਣਾ, ਇੱਧਰ ਖਲੋਣਾ, ਫਿਰ ਉਹਦਾ ਹੋਰ ਫਰਕ ਹੋ ਜਾਏਗਾ। ਇੱਕ ਚੌਂਕੀ ਵਾਸਤੇ ਉਹਨਾਂ ਨੂੰ ਕਿਹਾ ਗਿਆ। ਅੱਜ ਥੋੜ੍ਹੀ ਸਾਡੀ ਇਹ ਪ੍ਰੋਬਲਮ ਸੀ, ਇੱਕ ਆਲੂ ਜ਼ਿਆਦਾ ਸੀ, ਆਲੂ ਮੰਦਾ ਸੀ, ਮੰਦੇ ਕਰਕੇ ਸਾਰੇ ਟੀਮ ਦੇ ਮੈਂਬਰ, ਇੱਕ ਸੰਤ ਭੂਰੀ ਵਾਲੇ ਜਿਹੜੇ ਆ ਕਸ਼ਮੀਰਾ ਸਿੰਘ ਜੀ, ਉਹ ਮੰਡੀ ਆ ਗਏ। ਇਸ ਕਰਕੇ ਉਸ ਮੌਕੇ ਤੇ ਸਾਡੇ ਬੰਦੇ ਥੋੜ੍ਹੇ ਘੱਟ ਸੀ, ਨਹੀਂ ਤੇ ਅਸੀਂ 100-150 ਬੰਦਾ ਉਹਨਾਂ ਨਾਲ ਡਿਸਕਸ ਕਰਦੇ ਹਾਂ। ਥੋੜ੍ਹੇ ਬੰਦੇ ਹੋਣ ਕਰਕੇ ਬਾਕੀ ਉਹਨਾਂ ਨੇ ਬਹੁਤ ਪਿਆਰ ਨਾਲ ਸਾਡੀ ਗੱਲ ਸੁਣੀ ਆ। ਉਹਨਾਂ ਨੇ ਇਹ ਵੀ ਭਰੋਸਾ ਦਵਾਇਆ ਕਿ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਛੇਤੀ ਤੋਂ ਛੇਤੀ ਹੱਲ ਕਰਾਵਾਂਗੇ। ਹਫ਼ਤੇ 10 ਦਿਨਾਂ ਨੂੰ ਫੇਰ ਆਪਾਂ ਇੱਕ ਵਾਰੀ ਤੁਹਾਡੇ ਨਾਲ ਆਣ ਕੇ ਤੇ ਡਿਸਕਸ ਕਰਾਂਗੇ।